ਮੇਰਾ ਨਾਮ ਸੰਜੀਵ ਕੁਮਾਰ ਈਟੀਡੀ ਦੇ ਆਪਕ ਸਰਕਾਰੀ ਪ੍ਰੈਮਿਸ ਨੂੰ ਖਲਾਲ ਹਲਜੀ ਕੀ ਮਾਮਲਾ ਹੋਇਆ ਸਕੂਲ ਦੇ ਵਿੱਚ ਸਕੂਲ ਦੇ ਵਿੱਚ ਜਦੋਂ ਮੈਂ ਸਵੇਰੇ ਆਪਣੇ ਘਰੇ ਸੀ ਮੇਰੇ ਕੋਲ ਸਾਡੇ ਸੇਵਾਦਾਰ ਜੀ ਸਕੂਲ ਚ ਆਏ ਨੇ ਬਾਹਰਲਾ ਗੇਟ ਖੁੱਲਾ ਸੀਗਾ ਇਹਨਾਂ ਨੇ ਦੇਖ ਕੇ ਸਕੂਲ ਦਾ ਗੇਟ ਖੁੱਲਾ ਤੇ ਅੰਦਰ ਆਏ ਅੰਦਰ ਆ ਕੇ ਦੇਖਿਆ ਵੀ ਸਕੂਲ ਦੇ ਵਿੱਚ ਦਰਵਾਜ਼ੇ ਭੰਨੇ ਹੋਏ ਸੀ ਇਹਨਾਂ ਨੇ ਤੁਰੰਤ ਮੈਨੂੰ ਫੋਨ ਕੀਤਾ ਤੇ ਫੋਨ ਕਰਕੇ ਦੱਸਿਆ ਵੀ ਸਰ ਵੀ ਆਪਣੇ ਸਕੂਲ ਦੇ ਵਿੱਚ ਦਰਵਾਜ਼ੇ ਆਪਣੇ ਭੰਨੇ ਹੋਏ ਨੇ ਲੱਗਦਾ ਚੋਰੀ ਹੋ ਗਈ ਤੇ ਉਹਨੇ ਇਹਨਾਂ ਦੇ ਫੋਨ ਤੋਂ ਤੁਰੰਤ 10 ਮਿੰਟ ਦੇ ਵਿੱਚ 10 ਮਿੰਟ ਦੇ ਵਿੱਚ ਮੈਂ ਸਕੂਲ ਪਹੁੰਚ ਗਿਆ ਦੇਖਿਆ ਸਕੂਲ ਦੇ ਵਿੱਚ ਦੋ ਐਲਈਡਜ਼ ਬੀਵੀਆਰ ਕੈਮਰੇ ਵਾਲਾ ਤੇ ਜਿਹੜਾ ਸਾਡਾ ਸਕੂਲ ਦਾ ਫ੍ਰਿਜ ਹੈਗਾ ਫ੍ਰਿਜ ਦੇ ਵਿੱਚੋਂ ਕੰਪਰੈਸ਼ਨ ਤੇ ਹੋਰ ਅਲਮਾਰੀ ਦੀ ਫਰੋਲਾ ਫਰਾਲੀ ਤੇ ਉਹਦੇ ਵਿੱਚੋਂ ਸਾਡਾ ਸਾਡੇ ਸਕੂਲ ਚ ਇੱਕ ਲਿਸਨਿੰਗ ਲੈਬ ਦਾ ਸਮਾਨ ਅਸੀਂ ਅਲੱਗ ਤੋਂ ਕੱਢ ਕੇ ਰੱਖਿਆ ਸੀਗਾ ਉਹ ਸਾਰਾ ਸਮਾਨ ਲੈ ਗਏ ਤੇ ਸਾਊਂਡ ਸਿਸਟਮ ਸੀ ਬੱਚਿਆਂ ਨੂੰ ਮਾਰਨਿੰਗ ਅਸੈਂਬਲੀ ਕਰਾਉਣ ਲਈ ਉਹ ਸਾਰਾ ਸਾਊਂਡ ਸਿਸਟਮ ਲੈ ਗਏ ਤੇ ਕਾਫੀ ਸਾਡੇ ਸਕੂਲ ਦਾ ਹੈਗਾ ਜਿਹੜਾ ਨੁਕਸਾਨ ਹੋਇਆ ਸੋ ਕਿੰਨੇ ਦਾ ਨੁਕਸਾਨ ਹੋ ਗਿਆ ਹਮਨ ਨੀਅਰ ਅਬਾਊਟ ਹੋ ਗਈ ਆਪਣੇ ਲੱਖ ਲੱਖ ਰੁਪਏ ਦੇ ਨੀਰਬੋਖ ਸਮਾਨ ਦਾ ਨਕਸਾਨ ਹੋ ਗਿਆ ਤੇ ਅਪਰੋਕਸੀਮੇਟਲੀ ਲਈਏ ਬਾਕੀ ਲੋ ਐਲਈਡਸ ਹੋ ਗਏ ਆ ਬੀਬੀਆਰ ਹੋ ਗਿਆ ਕੈਮਰੇ ਦਾ ਤੇ ਲਿਸਨਿੰਗ ਲੈਬ ਦਾ ਸਿਸਟਮ ਸਾਰਾ ਲੱਗੇ ਤੇ ਤੁਸ ਨੂੰ ਸੂਚਿਤ ਕਰਤਾ ਜੀ ਉਸ ਨੂੰ ਮੈਂ ਤੁਰੰਤ ਜਦੋਂ ਮੇਰੇ ਕੋਲ ਫੋਨ ਆਇਆ ਸਾਡੇ ਸ਼ਿਵਦਾਸ ਦਾ 112 ਨੰਬਰ ਤੇ ਕਾਲ ਕੀਤੀ ਸੀ ਤੇ ਕਾਲ ਕਰਕੇ ਉਹਨਾਂ ਨੂੰ ਮੈਂ ਰਿਪੋਰਟ ਲਖਾਤੀ ਸੀ ਉਹਨਾਂ ਨੇ ਵਿਦਨ 15 ਮਿੰਟ ਚ ਸਾਡੇ ਕੋਲ ਚੇਤ ਸਿੰਘ ਜੀ ਨੇ 112 ਤੋਂ ਆ ਕੇ ਵਿਜ਼ਿਟ ਕਰਕੇ ਸੀ ਦੇਖ ਕੇ ਕਹਿੰਨੇ ਸਾਰਾ ਤੇ ਉਸ ਤੋਂ ਬਾਅਦ ਉਹਨੇ ਕਿਹਾ ਵੀ ਤੁਸੀਂ ਆਪਣੇ ਵੱਲੋਂ ਇੱਕ ਐਪਲੀਕੇਸ਼ਨ ਵੀ ਦੇ ਦਿਓ ਹੁਣ ਅਸੀਂ ਐਪਲੀਕੇਸ਼ਨ ਦੇ ਰਹੇ ਹਾਂ ਤੇ ਸਾਡੇ ਏਡਾ ਪਿੰਡ ਦੇ ਮੈਂਬਰ ਨੇ ਪੰਚਾਇਤ ਮੈਂਬਰ ਸਾਰੇ ਉਹ ਆਕੇ ਗਏ ਨੇ ਉਸ ਤੋਂ ਬਾਅਦ ਅਸੀਂ ਸਕੂਲ ਜਾਵਾਂਗੇ ਉਹਨਾਂ ਨੂੰ ਕੱਲ੍ਹ ਵਜ ਲਈ ਕਹਾਂਗੇ ਸਕੂਲ ਦੇ ਵਿੱਚ ਕੋਈ ਚੌਕੀਦਾਰ ਤਲਾਤ ਨਹੀਂ ਹੁੰਦਾ ਨਹੀਂ ਸਕੂਲ 'ਚ ਕੋਈ ਚੌਕੀਦਾਰ ਨਹੀਂ ਹੈ ਸਾਡੇ ਕੋਲ ਪੋਸਟ ਨਹੀਂ ਹੈ ਚੌਕੀਦਾਰ ਦੀ ਆ ਪੋਸਟੇ ਵੀ ਹੁੰਦੀ ਸਕੂਲ 'ਚ ਨਹੀਂ ਪ੍ਰਾਇਮਰੀ ਵਿੰਗ 'ਚ ਨਹੀਂ ਮੇਰੇ ਕੋਲ ਨਹੀਂ ਹੈਗਾ ਸਾਡੇ ਕੋਲ ਔਰ ਜਿਹੜੇ 4th ਕਲਾਸ ਸੇਵਾਦਾਰ ਵਗੈਰਾ ਉਹ ਸਕੂਲ ਦੇ ਵਿੱਚ ਗੇੜਾ ਗੂੜਾ ਮਾਰਦੇ ਰਹਿੰਦੇ ਹਾਂਜੀ ਬਿਲਕੁਲ ਉਹ ਬੂਟੇ ਨੂੰ ਪਾਣੀ ਦੇਣਾ ਹੋਰ ਸਾ ਕੁੱਝ ਚੱਕਰ ਲੰਘ ਰਹੇ ਨੇ ਇਹ ਫਸਟ ਟਾਈਮ ਚੋਰੀ ਹੋਈ ਹਾਂਜੀ ਇਹ ਤਾਂ 15 ਸਾਲ 14 ਸਾਲ ਪਹਿਲਾਂ ਚੋਰੀ ਹੁੰਦੀ ਸੀ ਜਦਦੇ ਸਕੂਲ ਦੇ ਥੋੜਾ ਮਤਲਬ ਕੈਮਰੇ ਵਗੈਰਾ ਲੱਗੇ ਨੇ ਜਦ ਉਹ ਉਸ ਤੋਂ ਬਾਅਦ ਫਸਟ ਟਾਈਮ ਹੋਈ ਹੈ ਨਾ ਈਵੀਆਰ ਨਾਲ ਲੱਗੇ ਕੈਮਰੇ ਡੀਵੀਆਰ ਨਾਲ ਲੱਗੇ ਕੈਮਰੇ ਕਿੰਨੇ ਕੈਮਰੇ ਚੋਰੀ ਹੋਏ ਨੇ ਸਾਡੇ ਕੋਲ 8 ਕੈਮਰੇ ਲੱਗੇ ਨੇ ਸਕੂਲ ਦੇ ਵਿੱਚ ਸਾਰੇ ਹੀ ਕੱਢੇ ਨੇ ਕੈਮਰੇ ਨਹੀਂ ਲੈ ਕੇ ਗਏ ਗੱਲ ਡੀਵੀਆਰ ਲੈ ਕੇ ਕੈਮਰੇ ਸਾਡੇ ਲੱਗੇ ਹੋਏ ਨੇ ਸਾਰੇ ਸਕੂਲ 'ਚ ਆਪਣੇ ਸਬੰਧਤ ਅਧਿਕਾਰੀਆਂ ਨੂੰ ਤੁਸੀਂ ਸੂਚਿਤ ਕਰਤਾ ਬਸ ਉਹਨਾਂ ਨੂੰ ਉਹਨਾਂ ਨੂੰ ਜਾਣਕਾਰੀ ਸੀ ਦੇ ਰਿਹਾ ਲਿਟਰਨ ਅਪਲੀਕੇਸ਼ਨ ਲਿਖ ਰਹੇ ਹਾਂ ਲਿਟਰਨ ਇਨਫੋਰਮੇਸ਼ਨ ਉਹਨਾਂ ਦੇ ਦਾਂਗੇ ਹਾਂ ਤਾਂ ਜੀ ਕੀ ਨਾਮ ਹੈ ਤੁਹਾਡਾ ਹਾਂ ਮੇਰਾ ਨਾਮ ਰਵਿੰਦਰ ਸਿੰਘ ਜੀ ਮੈਂ ਮੁੱਖ ਅਧਿਆਪਕ ਪਿਛਲੇ ਸਾਲ ਸਪਟੰਬਰ ਚ ਜੁਆਇਨ ਕੀਤਾ ਉਹਦੇ ਤੋਂ ਦੌਰ ਮੁੱਖ ਅਧਿਆਪਕ ਕੀ ਘਟਨਾ ਹੋਈ ਹੈ ਜੀ ਸਕੂਲ ਦੇ ਵਿੱਚ ਸਵੇਰੇ ਜਦ 6:40 ਤੇ ਸੇਵਾਦਾਰ ਆਏ ਤਾਂ ਪਤਾ ਲੱਗਾ ਕਿ ਸਟੋਰੀ ਹੋ ਗਿਆ ਨਾ ਸਾਰਾ ਲੋਕ ਵਗੈਰਾ ਟੁੱਟੇ ਦੇਖ ਕੇ ਇਹਨਾਂ ਨੇ ਸਾਨੂੰ ਉਸੇ ਸਮੇਂ ਅਧਿਆਪਕਾਂ ਨੂੰ ਸਾਡੇ ਮੇਰੇ ਸਪੋਰਟਮੈਨ ਨੇ ਜਿਹੜੇ ਇਹਨਾਂ ਨੂੰ ਮੈਨੂੰ ਇਨਟੀਮੀਟ ਕੀਤਾ ਫਿਰ ਆਗੇ ਦੇਖਿਆ ਜੋ ਚਲੋ ਮੇਰੇ ਨਾਲ ਦੇ ਦੇ ਆਪਣੇ ਜਿਹੜੇ 112 ਤੇ ਫੋਨ ਕਰਤਾ ਫਿਰ ਚੋਰੀ ਦਾ ਕਾਫੀ ਸਮਾਨ ਸਾਡਾ ਚਲਾ ਗਿਆ ਕਿੰਨੇ ਕੁ ਦਾ ਸਮਾਨ ਔਰ ਕੀ ਕੀ ਚੋਰੀ ਹੋਇਆ ਲਗਭਗ ਸਾਡੇ 2 LED ਸਾਊਂਡ ਸਿਸਟਮ ਤੇ ਨਵਾਲਿਆ ਸੀ ਤੇ ਹੈੱਡਫੋਨ ਵਗੈਰਾ ਉਹ ਸਿੱਕੇ ਇਹ ਚੋਰੀ ਹੋਇਆ ਤੇ ਅਧਿਕ ਕੈਮਰਾ ਦੀ ਡਵੀਆ ਤੇ ਫ੍ਰੀਜ਼ਰ ਦੀ ਮੋਟਰ ਸੀ ਇਹ ਚੋਰੀ ਹੋ ਗਿਆ ਤੇ ਲਗਭਗ ਸਵਾ ਲੱਖ ਡੇਢ ਨਾਲ ਦਾ ਸਮਾਨ ਹੈ ਤੁਹਾਨੂੰ ਕਿੰਨੇ ਵਜੇ ਸੂਚਨਾ ਮਿਲੀ ਸੀ ਸਾਨੂੰ ਸਵੇਰੇ 7 ਵਜੇ ਸੂਚਨਾ ਮਿਲ ਗਈ ਸੀ ਤੁਸੀਂ ਤੁਰੰਤ ਆ ਗਏ ਇੱਕ ਦੋ ਹਾਂਜੀ ਤੁਰੰਤ ਆ ਗਏ ਸੀ ਪੁਲਿਸ ਨੇ ਸੂਚਿਤ ਕੀਤਾ ਸੀ ਹਾਂਜੀ ਪੁਲਿਸ ਨੇ 112 ਤੇ ਸੂਚਿਤ ਕਰਤਾ ਸੀ ਉਹ ਵਿਜ਼ਿਟ ਕਰ ਗਏ ਨੇ ਉਸ ਤੋਂ ਬਾਅਦ ਫਿਰ ਮੁਲਾਜ਼ਮ ਆ ਕੇ ਚਲੇ ਗਏ ਕੀ ਇੱਥੇ ਕੋਈ ਚੌਕੀਦਾਰ ਤਨਾਤ ਨਹੀਂ ਹੁੰਦੇ ਨੇ ਰਾਦਰ ਚੋਂ ਕਿਦਰ ਕੋਈ ਨਹੀਂ ਸਨ। ਇਹ ਸਾਰੇ ਸਕੂਲਾਂ ਚੋਂ ਨਹੀਂ ਹੈਗੇ ਜੇ ਤੁਹਾਡੀ ਸਕੂਲ ਚ ਨਹੀਂ ਹੈ। ਇਹ ਪ੍ਰਾਇਮਰੀ ਸਕੂਲਾਂ ਚ ਕਿਸੇ ਚ ਵੀ ਨਹੀਂ ਹੈ। ਤਾਂ ਫਿਰ ਸਕੂਲ ਦੀ ਜਦੋਂ ਹੁਣ ਛੁੱਟੀਆਂ ਹੋਈਆਂ ਆ ਦੇਖ ਰੇ ਕੋਈ ਆਉਣ ਕਰਦਾ ਹੈ ਛੁੱਟੀਆਂ ਤੇ ਦੇਖ ਰੇ ਕਿ ਪਿਛਲੇ ਸਮੇਂ ਸਰਕਾਰ ਵੱਲੋਂ ਸੇਵਾਦਾਰ ਰੱਖੇ ਗਏ ਨੇ ਉਹਨਾਂ ਦਾ ਇੱਕ ਡਿਊਟੀ ਹੈ ਵੀ ਸਾਡੇ ਬਰਾਬਰ ਹੀ ਹੈ ਵੀ 8 ਤੋਂ 2 ਜੋ ਸਕੂਲ ਟਾਈਮ ਹੈ ਉਹਦੇ ਵਿੱਚ ਆ ਇਹ ਫਿਰ ਸੇਵਾਦਾਰ ਜਦੋਂ ਇਹਨਾਂ ਨੂੰ ਇਹ ਕਹਤਾ ਜੀ ਤੁਸੀਂ ਪਾਣੀ ਪਾ ਦਿਓ ਪਲਾਂਟਸ ਲੱਗੇ ਨੇ ਇਹ ਦਿਨ ਦੇ ਸਮੇਂ ਬਾਅਦ ਪਾਣੀ ਪਾ ਕੇ ਚੱਲ ਜਾਂਦੇ ਨੇ।